ਜਿਹੜੀਆਂ ਪਾ ਦਿੱਤੀਆਂ ਨੇ, ਕਹੋਗੇ ਕਿੰਨੀ ਕੁ ਪਰੇਸ਼ਾਨੀ ਆ ਰਹੀ ਹੈ ਜੋ ਨਵਾਂ ਐਨਓਸੀ ਦਾ?
ਦੇਖੋ ਜੀ, ਇਹ ਤਾਂ ਮਤਲਬ ਸਰਾਸਰ ਸਰਕਾਰ ਵੱਲੋਂ ਨਜਾਇਜ਼ ਹੈ ਔਰ ਇਹਦੇ ਨਾਲ ਨਾ ਸਰਕਾਰ ਦੀ ਆਪਣੀ ਇਮੇਜ ਹੀ ਖਰਾਬ ਹੋ ਰਹੀ ਹੈਗੀ ਹੈ। ਇੱਕ ਬੰਦੇ ਨੇ ਨਕਸ਼ਾ ਪਾਸ ਕਰਾਇਆ, ਉਹਨੇ ਰਜਿਸਟਰੀ ਕਰਾਈ, ਉਹਨੇ ਬੈਂਕ ਤੋਂ ਲੋਨ ਵੀ ਕਰਾਇਆ, ਸਰਕਾਰ ਨੇ ਆਪਣਾ ਰੈਵਨਿਊ ਲੈ ਲਿੱਤਾ, ਠੀਕ ਹੈ ਜੀ, ਨਕਸ਼ਾ ਪਾਸ ਕਰਨ ਦੀ ਫੀਸ ਵੀ ਲੈ ਲਿੱਤੀ। ਉਸ ਤੋਂ ਬਾਅਦ ਜਦੋਂ ਅੱਜ ਉਹਨੂੰ ਜ਼ਰੂਰਤ ਪੈ ਗਈ, ਮੰਨ ਲਓ ਪ੍ਰਾਪਰਟੀ ਵੇਚਣ ਜਾਂਦਾ ਵੈ, ਕਿਸੇ ਵੀ ਕਿਸੇ ਨੇ ਮੰਨ ਲਓ ਆਪਣੇ ਬੱਚੇ ਨੂੰ ਬਾਹਰ ਭੇਜਣਾ ਹੈ, ਕਿਸੇ ਨੂੰ ਕੋਈ ਮੈਡੀਕਲ ਪ੍ਰੋਬਲਮ ਆ ਗਈ, ਜਾਂ ਕਿਸੇ ਘਰ ਦੇ ਵਿੱਚ ਦੋ ਭਰਾਵਾਂ ਦੇ ਨਾਮ ਤੇ ਪ੍ਰਾਪਰਟੀ ਹੈ, ਉਹਨਾਂ ਨੇ ਵੰਡ ਕਰਕੇ ਅੱਗੇ ਵੇਚ ਕੇ ਨਵੀਂ ਹੋਰ ਚੀਜ਼ ਅੱਧੀ ਅੱਧੀ ਲੈਣੀ ਹੈ, ਬਟ ਉਹ ਅੱਜ ਜਦੋਂ ਜਾਂਦਾ ਤਹਿਸੀਲ 'ਚ ਤਾਂ ਉਹਨੂੰ ਕਹਿੰਦੇ ਵੀ ਤੁਹਾਨੂੰ ਰਜਿਸਟਰੀ ਤੁਹਾਡੀ ਨਹੀਂ ਹੋ ਸਕਦੀ, ਐਨਓਸੀ ਲੈ ਕੇ ਆਓ। ਜਦ ਕਿ ਜਾਂ ਤਾਂ ਫਿਰ ਉਹ ਪਹਿਲਾਂ ਜਿਹੜੀਆਂ ਸਰਕਾਰਾਂ ਸੀਗੀਆਂ ਉਹ ਗਲਤ ਕੰਮ ਕਰਦੀਆਂ ਸੀਗੀਆਂ, ਇਹ ਤਾਂ ਸਰਾਸਰ ਧੋਖਾ ਹੈ ਸਰਕਾਰ ਦਾ ਪਬਲਿਕ ਦੇ ਨਾਲ। ਤੇ ਮੇਰੇ ਖਿਆਲ ਦੇ ਵਿੱਚ ਅਸੀਂ ਸਰਕਾਰ ਤੋਂ ਇਹੀ ਐਕਸਪੈਕਟ ਕਰਦੇ ਹਾਂ ਕਿ ਇਹਦਾ ਕੋਈ ਸੋਲੂਸ਼ਨ ਦਿੱਤਾ ਜਾਵੇ। ਜੇ ਮੰਨ ਲਓ ਕੋਈ ਨਕਸ਼ੇ 'ਚ ਜਾਂ ਕੋਈ ਵੀ ਕਿਸੇ ਤਰ੍ਹਾਂ ਦੀ ਪ੍ਰੋਬਲਮ ਸੀਗੀ, ਉਹਦਾ ਕੋਈ ਇੱਕ ਵਨ ਟਾਈਮ ਸੋਲੂਸ਼ਨ ਦੇ ਦੇਣ ਕਿ ਵੀ ਠੀਕ ਹੈ ਜੀ, ਤੁ- ਤੁਹਾਡੀ ਆਹ ਪ੍ਰੋਬਲਮ ਸੀਗੀ, ਇਹ ਤੁਹਾਡਾ ਤਿੰਨ ਸਟੋਰੀ ਬਿਲਡਿੰਗ ਇੱਦਾਂ ਬਣਨੀ ਬਣਨੀ ਚਾਹੀਦੀ ਸੀਗੀ, ਇਹਦਾ ਨਕਸ਼ਾ ਇੱਦਾਂ ਪਾਸ ਸੀਗਾ, ਇਹਦੀ ਰਜਿਸਟਰੀ ਇੱਦਾਂ ਹੋਣੀ ਚਾਹੀਦੀ ਸੀਗੀ, ਤਾਂ ਉਹਦੇ ਵਿੱਚ ਉਹਦੀ ਕੋਈ ਕੰਪਾਊਂਡਿੰਗ ਫੀਸ ਲਗਾ ਦਿੱਤੀ ਜਾਵੇ ਜਾਂ ਉਹਦਾ ਕੋਈ ਸਰਕਾਰ ਵੱਲੋਂ ਸੋਲੂਸ਼ਨ ਦੇ ਦਿੱਤਾ ਜਾਵੇ।
ਸੂਦ ਸਾਹਿਬ, ਮੈਂ ਉਹ ਪੁੱਛ ਰਿਹਾ, ਜਿਹੜਾ ਨਵਾਂ ਰੂਲ ਕੱਢਿਆ ਐਨਓਸੀ, ਅਗਰ ਤੁਸੀਂ ਕੋਈ ਪਲਾਟ ਆਪਣਾ ਵੇਚਣਾ ਹੈ ਜਾਂ ਫਲੈਟ ਵੇਚਣਾ, ਉਹਦੀ ਨੋ ਡਿਊ ਸਰਟੀਫਿਕੇਟ ਲੈਣਾ ਹੈ, ਹੋਰ ਜਿਹੜੇ ਨੇ ਉਹ ਨਵੇਂ ਰੂਲ ਦੇ ਹਿਸਾਬ ਨਾਲ ਕਿੰਨੀ ਖੱਜਲ ਖੁਆਰੀ ਤੁਹਾਨੂੰ ਆਉਣੀ ਪੈ ਰਹੀ?
ਦੇਖੋ, ਇਹ ਨਾ ਹੁਣ ਇਹਨਾਂ ਨੇ ਇੱਕ ਐਮਪਾਵਰਮੈਂਟ ਦੇ ਦਿੱਤੀ ਆਰਕੀਟੈਕਟ ਨੂੰ ਕਿ ਆਰਕੀਟੈਕਟ ਪਹਿਲਾਂ ਜਿਹੜੀ ਇਹ ਐਨਓਸੀ ਜਾਂ ਨੋ ਡਿਊ ਹੈ ਉਹ ਲੈ ਕੇ ਦੇਗਾ, ਉਹਦੇ ਥਰੂ ਹੋਏਗਾ। ਪਹਿਲਾਂ ਡਾਇਰੈਕਟ ਜਾਂਦੇ ਸੀ ਅਸੀਂ ਤਾਂ ਐਮਸੀ ਆਫਿਸ ਜਾਂਦੇ ਸੀ, ਉੱਥੋਂ ਨਾਲ ਦੀ ਨਾਲ ਸਾਨੂੰ ਐਨਓਸੀ ਮਿਲ ਜਾਂਦੀ ਸੀ, ਜੋ ਜਿਸ ਦੀ ਤੁਸੀਂ ਗੱਲ ਕਰ ਰਹੇ ਹੋ। ਪਰ ਹੁਣ ਕੀ ਹੈ ਕਿ ਜੋ ਮਾਰਕੀਟ ਸੁਣਨ ਦੇ ਵਿੱਚ ਆਇਆ ਵੀ ਆਰਕੀਟੈਕਟ ਕੋਈ ਕੋਈ ਅੱਠ ਦਸ ਹਜ਼ਾਰ ਲੈਂਦਾ, ਕੋਈ ਪੰਜ ਹਜ਼ਾਰ ਲੈਂਦਾ, ਕੋਈ ਦਸ ਹਜ਼ਾਰ ਲੈਂਦਾ। ਉਸ ਤੋਂ ਬਾਅਦ ਉਹ ਦੁਬਾਰਾ ਇੱਕ ਵਿੰਡੋ ਤੁਹਾਡੀ ਚਲੀ ਜਾਂਦੀ ਹੈਗੀ ਹੈ, ਫਿਰ ਦੂਸਰੀ ਵਿੰਡੋ ਚਲੀ ਜਾਂਦੀ ਹੈਗੀ ਹੈ। ਉਸ ਤੋਂ ਬਾਅਦ ਫਿਰ ਐਂਡ ਤੁਹਾਨੂੰ ਫਿਰ ਢਾਈ ਸੌ ਰੁਪਏ ਪੈਸੇ ਜਮ੍ਹਾਂ ਕਰਾ ਕੇ, ਉਸ ਤੋਂ ਬਾਅਦ ਵੀ ਅਗਰ ਆਫੀਸਰ ਅਵੇਲੇਬਲ ਹੈ ਤਾਂ ਠੀਕ ਹੈ, ਨਹੀਂ ਤਾਂ ਇੱਕ ਡੇਢ ਮਹੀਨਾ ਹੋਰ ਲੱਗ ਜਾਂਦਾ ਵੈ। ਮੇਰੇ ਖਿਆਲ ਜੋ ਪੁਰਾਣਾ ਸਿਸਟਮ ਸੀਗਾ ਉਹ ਜ਼ਿਆਦਾ ਬੈਟਰ ਸੀਗਾ। ਅਗਰ ਉਸੇ ਨੂੰ ਹੀ ਇੰਪਲੀਮੈਂਟ ਕਰ ਦਿੱਤਾ ਜਾਂਦਾ ਤਾਂ ਪਬਲਿਕ ਨੂੰ ਜਿਹੜੀ ਇਸ ਟਾਈਮ ਖੱਜਲ ਖੁਆਰੀ ਹੋ ਰਹੀ ਹੈ ਉਹ ਨਹੀਂ ਹੁੰਦੀ।
ਤੇ ਤੇਰਾਂ ਅਗਸਤ ਨੂੰ।
ਤੁਹਾਡੇ ਕਹਿਣ ਦਾ ਮਤਲਬ ਹੈ ਕਿ ਆਰਕੀਟੈਕਟ ਜਿਹੜੇ ਹੈ ਉਹ ਉਹ ਜਿਹੜੇ ਲੋਕਾਂ ਦੇ ਨਾਲ ਲੁੱਟ ਖਸੁੱਟ ਕਰ ਰਹੇ, ਦਸ ਹਜ਼ਾਰ ਤੱਕ ਜਿਹੜਾ ਹੈ ਐਨਓਸੀ ਦਵਾਉਣ ਦਾ ਸਿਰਫ ਫੋਟੋ ਅਪਲੋਡ ਕਰਨ ਦਾ ਉਹ ਲੈ ਰਹੇ ਨੇ, ਕਿੰਨੀ ਕੁ ਜਾਇਜ਼ ਗੱਲ ਹੈ, ਕਿੰਨੀ ਕੁ ਨਜਾਇਜ਼ ਹੈ ਜੀ ਇਹ?
ਦੇਖੋ, ਇਹ ਸਰਕਾਰ ਦਾ ਜੋ ਸਿਸਟਮ ਹੈ ਨਾ ਜੀ, ਉਹਦੇ ਵਿੱਚੋਂ ਅਸੀਂ ਸਮਝ ਪਾਏ ਹੈ ਕਿ ਆਫੀਸਰ ਜਿਹੜੇ ਹੈਗੇ ਆ ਉਹ ਸਰਕਾਰ ਨੂੰ ਕੋਈ ਨਾ ਕੋਈ ਰਸਤਾ ਗਲਤ ਦੱਸ ਦਿੰਦੇ ਹੈ, ਜਿਹਦੇ ਕਰਕੇ ਸਰਕਾਰ ਦੀ ਇਮੇਜ ਵੀ ਖਰਾਬ ਹੁੰਦੀ ਹੈ ਔਰ ਪਬਲਿਕ ਵੀ ਹਰਾਸ ਹੁੰਦੀ ਹੈ। ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਗੌਰਮੈਂਟ ਜਿਹੜੀ ਹੈ, ਸਾਡੇ ਜਿੰਨੇ ਵੀ ਰਿਪਰੈਜ਼ੈਂਟੇਟਿਵ ਹੈ, ਜਿੰਨੇ ਵੀ ਸਾਡੀ ਐਸੋਸੀਏਸ਼ਨ ਹੈ, ਚਾਹੇ ਮੋਹਾਲੀ ਦੀਆਂ ਚਾਹੇ ਲੁਧਿਆਣੇ ਦੀ ਹੈ, ਤਾਂ ਉਹਨਾਂ ਦੀ ਇੱਕ ਕੋਰ ਕਮੇਟੀ ਬਣਾ ਕੇ ਔਰ ਆਫੀਸਰ ਨੂੰ ਸਾਹਮਣੇ ਬਿਠਾਉਣ, ਸਾਡੇ ਮੰਤਰੀ ਜੀ ਨਾਲ ਬੈਠਣ ਤੇ ਇਹਨਾਂ ਜਿਹੜੀਆਂ ਪ੍ਰੋਬਲਮ ਜਿਹੜੀ ਹੈ ਉਹਦਾ ਸੋਲੂਸ਼ਨ ਨਿਕਾਲਿਆ ਜਾਵੇ। ਕਿਉਂਕਿ ਇਹ ਜਿਹੜਾ ਰੀਅਲ ਸਟੇਟ ਦਾ ਬਿਜ਼ਨਸ ਹੈ, ਇਹਦੇ ਉੱਪਰ ਸਾਰੇ ਬਿਜ਼ਨਸ ਡਿਪੈਂਡ ਹੈ, ਮਜ਼ਦੂਰ ਵੀ ਇਹਦੇ ਉੱਪਰ ਡਿਪੈਂਡ ਹੈ। ਤੁਸੀਂ ਦੇਖ ਲਓ, ਟਾਈਲ ਵਾਲੇ, ਦਰਵਾਜ਼ੇ ਵਾਲੇ, ਪੇਂਟ ਵਾਲੇ, ਆਰਕੀਟੈਕਟ, ਫਾਲ ਸੀਲਿੰਗ ਵਾਲੇ, ਈਵਨ ਕਿ ਜਦੋਂ ਨਵਾਂ ਘਰ ਬਣ ਵੀ ਜਾਂਦਾ ਵਾ, ਉਸ ਤੋਂ ਬਾਅਦ ਵੀ ਉਹਦੇ ਵਿੱਚ ਏਸੀ ਆਉਂਦਾ, ਫਰਿੱਜ ਆਉਂਦਾ, ਤਾਂ ਪੂਰੀ ਇਕਨੋਮੀ ਜਿਹੜੀ ਹੈ ਉਹ ਰੀਅਲ ਸਟੇਟ ਦਾ ਜਿਹੜਾ ਬਿਜ਼ਨਸ ਹੈ ਉਹ ਡਰਾਈਵ ਕਰਦਾ ਵਾ। ਤੇ ਇਸ ਟਾਈਮ ਤੇ ਤੁਸੀਂ ਦੇਖ ਲਓ ਕਿ ਅੱਜ ਦੀ ਡੇਟ 'ਚ ਹਾਲ ਇਹ ਹੈ ਕਿ ਜਿੰਨੇ ਵੀ ਬਿਲਡਰ ਹੈ, ਕੋਈ ਹਰਿਆਣਾ ਜਾ ਕੇ ਆਪਣਾ ਪ੍ਰੋਜੈਕਟ ਲਗਾ ਰਿਹਾ ਹੈ, ਕੋਈ ਹਿਮਾਚਲ ਜਾ ਰਿਹਾ ਹੈ, ਕੋਈ ਰਾਜਸਥਾਨ ਜਾ ਰਿਹਾ। ਪੰਜਾਬ ਨੂੰ ਲੋਕ ਛੱਡਦੇ ਜਾ ਰਹੇ ਹੈਗੇ ਨੇ। ਉਹਦਾ ਕਾਰਨ ਇਹ ਹੈ, ਨਾ ਤਾਂ ਨਵੀਂ ਪਾਲਿਸੀ ਆਈ ਹੈ ਜਿਹਦਾ ਗੱਲ ਹੋਈ ਸੀ ਡੇਢ ਸਾਲ ਪਹਿਲਾਂ ਕਿ ਅਸੀਂ ਇੱਕ ਨਵੀਂ ਹਾਊਸਿੰਗ ਈਜ਼ੀ ਪਾਲਿਸੀ ਲੈ ਕੇ ਆਵਾਂਗੇ, ਨਾ ਹੀ ਜਿਹੜੀ ਪੁਰਾਣਾ ਸਿਸਟਮ ਹੈ ਉਹਨੂੰ ਇੰਪਲੀਮੈਂਟ ਕੀਤਾ ਜਾ ਰਿਹਾ ਹੈ। ਇਸ ਕਰਕੇ ਇੱਥੇ ਕੰਸਟਰਕਸ਼ਨ ਦਾ ਬਿਜ਼ਨਸ ਠੱਪ ਹੋਇਆ ਪਿਆ।
ਦੋ ਸਵਾਲ ਨੇ ਤੁਹਾਡੇ ਸੂਦ ਸਾਹਿਬ। ਪਹਿਲਾਂ ਤਾਂ ਤੇਰਾਂ ਅਗਸਤ ਨੂੰ ਤੁਸੀਂ ਕਿਹਾ ਹਾਈ ਕੋਰਟ ਮਾਨਯੋਗ ਫੈਸਲਾ ਦੇ ਰਹੀ ਹੈ ਕੋਈ, ਇਹ ਤੁਹਾਨੂੰ ਅਦਾਲਤ ਤੇ ਭਰੋਸਾ ਹੈ। ਦੂਜਾ, ਤੁਸੀਂ ਆਪ ਜਿਹੜੀ ਮੌਜੂਦਾ ਸਰਕਾਰ ਦੇ ਅਗੇਂਸਟ ਤੁਸੀਂ ਚੰਦੂ ਮਾਜਰਾ ਨੂੰ ਖੁੱਲ੍ਹ ਕੇ ਸਪੋਰਟ ਕੀਤੀ, is it right? Akali Dal ਨੂੰ ਤੁਸੀਂ ਵੋਟਾਂ ਪਾਉਣ ਦੀ ਗੱਲ ਹੋਈ ਸੀ। ਇਹ ਦੋ ਪੌਦੇ ਸਗੋਂ ਉਹ ਤੁਹਾਡੇ ਨਾਲ ਖੜ ਰਹੇ ਨੇ ਹੁਣ, ਕਿਤੇ ਨਜ਼ਰ ਆ ਰਹੇ ਨੇ ਕਿ ਤੁਹਾਨੂੰ ਲੱਗਦਾ ਕੋਈ ਅਸਰ ਹੋਇਆ ਉਹਦੇ ਨਾਲ, ਕੀ ਉਹਨਾਂ ਨੂੰ ਆਉਣਾ ਚਾਹੀਦਾ ਸੀ?
ਦੇਖੋ, ਉਹ ਸਾਡੇ ਤੋਂ
ਦੋ ਕੁਐਸਚਨ ਹੈ। ਦੇਖੋ, ਤੁਸੀਂ ਹੁਣ ਡਾਵਾਂ ਡੋਲ ਹੋ ਦੋ ਸਾਲ ਤੋਂ, I think ਅਸੀਂ ਦੇਖ ਰਹੇ ਜੋ ਵੀ ਤੁਹਾਨੂੰ ਆਪਣੇ ਆਪ ਤੇ ਵਿਸ਼ਵਾਸ ਨਹੀਂ, ਤੁਹਾਡੇ ਸਾਥੀਆਂ ਤੇ ਵਿਸ਼ਵਾਸ ਨਹੀਂ, ਅਦਾਲਤ ਤੇ ਵਿਸ਼ਵਾਸ ਨਹੀਂ ਆ, ਰਾਜਨੇਤਾ ਤੇ ਵਿਸ਼ਵਾਸ ਨਹੀਂ, ਹੋ ਕੀ ਰਿਹਾ ਹੈ? ਮਗਿੰਗ ਕਿਉਂ ਹੋ ਰਹੀ ਇੰਨੀ? ਇਹ ਐਡਾ ਇਸ਼ੂ ਤਾਂ ਹੈ ਨਹੀਂ ਸੀ, ਜਾਂ ਫਿਰ ਗੱਲ ਕੀ ਅਸਲੀ ਕਾਲਾ ਮਾਲਾ ਕੀ ਹੈ ਇਹ?
ਦੇਖੋ ਸਰ, ਪਤਾ ਕੀ ਹੈ, ਦੇਖੋ ਸਰ, ਇਹ ਹੈ ਕਿ ਇਹ ਤਾਂ ਸਿਸਟਮ ਦਾ ਫੇਲਿਅਰ ਹੈ ਜੋ ਸਾਨੂੰ ਨਜ਼ਰ ਆ ਰਿਹਾ ਹੈ ਕਿ ਗਵਰਨਮੈਂਟ ਨੂੰ ਇਹਨਾਂ ਚੀਜ਼ਾਂ ਦੀ ਕਈ ਜਗ੍ਹਾ ਤੇ ਨੌਲੇਜ ਨਹੀਂ ਹੈਗੀ, ਤੇ ਜਿਹੜੇ ਆਫੀਸਰ ਹੈ ਉਹ ਪਾਲਿਸੀ ਦਾ ਹਵਾਲਾ ਦੇ ਕੇ ਉਹ ਪਾਲਿਸੀ ਦਾ ਹਵਾਲਾ ਦੇ ਕੇ ਜਿਹੜਾ ਹੈਗਾ ਵੈ ਉਹ ਕੋਈ ਨਾ ਕੋਈ ਕੁੰਤਨ ਕੱਢ ਦਿੰਦੇ ਹੈ, ਜਿਹਦੇ ਕਰਕੇ ਜਿਹੜੇ ਕੰਮ ਹੈ ਉਹ ਰੁਕ ਜਾਂਦੇ ਹੈ, ਉਹ ਡਿਸੀਜਨ ਮੇਕਿੰਗ ਸਲੋ ਹੋ ਜਾਂਦੀ ਹੈਗੀ ਹੈ।
ਤੇ ਮੇਨ ਗੱਲ ਤੇ ਆਪਾਂ
ਨਵੇਂ ਐਡੀਸ਼ਨਲ ਚੀਫ ਸੈਕਟਰੀ ਤੇਜਵੀਰ ਜੀ ਨੇ ਜੁਆਇਨ ਅੱਜ ਉਹਨੂੰ ਚਾਰਜ ਮਿਲਿਆ ਤੁਹਾਡਾ ਲੋਕਲ ਬਾਡੀ ਦਾ, ਕੀ ਤੁਸੀਂ ਕੋਸ਼ਿਸ਼ ਕੀਤੀ ਅੱਜ ਨਾਲ ਅਪਰੋਚ ਕਰਦੇ ਉਹਨਾਂ ਨੂੰ? ਉਹ ਤਿਵਾੜੀ ਸਾਹਿਬ ਤੋਂ I think he is superior to him.
ਦੇਖੋ ਅਸੀਂ ਉਹ
ਉਹ ਸਾਡੇ ਡੀਸੀ ਵੀ ਰਹੇ ਨੇ ਮੋਹਾਲੀ ਦੇ ਪਹਿਲਾਂ, ਤੇਜਵੀਰ ਸਿੰਘ। ਹਾਂਜੀ ਹਾਂ,
ਬਿਲਕੁਲ ਸਹੀ ਗੱਲ ਹੈ ਜੀ, ਅਸੀਂ ਉਹਨਾਂ ਨੂੰ ਵੀ ਅਪਰੋਚ ਕਰਾਂਗੇ। ਇਸ ਤੋਂ ਪਹਿਲਾਂ ਵੀ ਜਿੰਨੇ ਵੀ ਪ੍ਰਿੰਸੀਪਲ ਸੈਕਟਰੀ,
ਨਹੀਂ ਬੈਟਰ ਹੁੰਦਾ ਸੀ ਪ੍ਰਾਈਜ਼ ਕਰਦੇ ਪਹਿਲਾਂ ਉਹਨਾਂ ਨੂੰ ਵੀ ਪੁੱਛਦੇ ਵੀ ਲੇਟੈਸਟ ਸਾਡਾ ਕੀ ਹੈਗਾ, ਥੋੜ੍ਹਾ ਉਹਨਾਂ ਨੂੰ ਹੁੰਦਾ ਵੀ ਹਾਂ ਸਪੀਡੀ ਹੁੰਦਾ ਕੰਮ।
ਇੱਕ ਮਿੰਟ ਬਸ। ਸਰ, ਇੱਦਾਂ ਹੈ ਕਿ ਅੱਜ ਹੀ ਉਹਨਾਂ ਨੇ ਜੁਆਇਨ ਕੀਤਾ ਤੇ ਰਾਹੁਲ ਤਿਵਾੜੀ ਜੀ ਨੂੰ ਜਿਹੜਾ ਹਾਊਸਿੰਗ ਦਾ
ਹੂੰ ਹੂੰ
ਪ੍ਰਧਾਨ ਜੀ, ਇੱਧਰ ਦੇਖ ਕੇ
ਚਾਰਜ ਮਿਲਿਆ ਤੇ ਉਹਨਾਂ ਨੂੰ ਵੀ ਅਸੀਂ welcome ਕਰਕੇ ਆਏ ਹਾਂ।
ਹੂੰ ਹੂੰ ਹੂੰ
ਔਰ ਅੱਜ ਅਸੀਂ ਜਿਹੜਾ ਏਜੀ ਸਾਹਿਬ ਨੂੰ ਮਿਲ ਕੇ ਆਏ ਹਾਂ, ਐਡੀਸ਼ਨਲ ਏਜੀ ਨੂੰ, ਜਿਨ੍ਹਾਂ ਨੇ ਹਾਈ ਕੋਰਟ ਦੇ ਵਿੱਚ ਪੇਸ਼ ਹੋਣਾ ਤੇਰਾਂ ਅੱਠ ਨੂੰ। ਔਰ ਅਸੀਂ ਬਕਾਇਦਾ ਇਸ ਤੋਂ ਪਹਿਲਾਂ ਜਿਹੜੇ ਡਾਇਰੈਕਟਰ ਲੋਕਲ ਆਪਣੇ ਪੁੱਡਾ ਨੇ ਮੈਡਮ ਕੇਪੀ ਬਰਾੜ, ਉਹਨਾਂ ਨੂੰ ਵੀ ਜਿਹੜਾ ਆਪਾਂ ਆਪਣਾ ਜਿਹੜਾ ਮਸਲਾ ਜਿਹੜਾ ਉਹ ਦੱਸ ਕੇ ਮੀਟਿੰਗ ਕਰਕੇ ਆਏ ਹਾਂ। ਸੋ ਜਿਹੜਾ ਵੀ ਦਰਵਾਜ਼ਾ ਸਾਨੂੰ ਮਿਲਦਾ, ਅਸੀਂ ਉਹ ਖੜਕਾ ਰਹੇ ਹਾਂ, ਚਾਹੇ ਉਹ ਅੱਜ ਮੀਡੀਆ ਰਾਹੀਂ ਤੁਹਾਨੂੰ ਪ੍ਰੈਸ ਕਾਨਫਰੰਸ ਕਰਨ ਦਾ ਮੰਤਵ ਇਹੀ ਸੀ ਵੀ ਆਪਾਂ ਸੁੱਤੀ ਹੋਈ ਸਰਕਾਰ ਨੂੰ ਜਗਾਈਏ, ਅਫਸਰਾਂ ਨੂੰ ਵੀ ਅਸੀਂ ਆਪਣਾ ਪੱਖ ਦੱਸ ਰਹੇ ਹਾਂ। ਇਹ ਜਿਹੜਾ ਮੁੱਦਾ ਹੈ, ਇਹ ਇਕੱਲਾ ਪ੍ਰਾਪਰਟੀ ਡੀਲਰਾਂ ਦਾ ਜਾਂ ਕੋਲੋਨਾਈਜ਼ਰਾਂ ਦਾ ਮੁੱਦਾ ਨਹੀਂ, ਇਹ ਹਰ ਇੱਕ ਆਮ ਜਨ ਦਾ, ਪ੍ਰਾਪਰਟੀ ਵਾਲੇ ਦਾ ਮੁੱਦਾ, ਜਿਹਨੇ ਕੋਈ ਘਰ ਖਰੀਦਿਆ ਹੋਇਆ, ਘਰ ਖਰੀਦਣਾ ਜਾਂ ਜੋ ਵੀ ਇਸ ਵਾਸਤੇ ਪਲਾਨਿੰਗ ਕਰ।
ਪੰਦਰਾਂ ਮਿੰਟ ਦੀ ਗੱਲ ਹੈ ਜੀ। ਲਾਸਟ ਦੇ ਵਿੱਚ ਇੱਕ ਕੁਐਸਚਨ ਪੁੱਛ ਰਹੇ ਹਾਂ ਜੀ, ਜੋ ਦਸ ਹਜ਼ਾਰ ਰੁਪਏ ਆਰਕੀਟੈਕਟ ਲੈ ਰਿਹਾ, ਲੋਕਾਂ ਨੂੰ ਇੱਕ ਤਰ੍ਹਾਂ ਦਾ ਡੰਡ ਲੱਗਿਆ ਹੋਇਆ ਇਹ, ਕੀ ਮੰਗ ਕਰਦੇ ਹੋ ਕਿ ਬੰਦ ਹੋਣਾ ਚਾਹੀਦਾ ਹੈ ਜਾਂ ਸਰਕਾਰ ਇਹੋ ਜਿਹੇ ਆਰਕੀਟੈਕਟ ਨੇ ਜਿਹੜੇ ਦਸ ਹਜ਼ਾਰ ਰੁਪਏ ਫੋਟੋ ਅਪਲੋਡ ਕਰਨ ਦਾ ਲੈ ਰਹੇ ਨੇ, ਉਹਨਾਂ ਤੇ ਕੀ ਕਾਰਵਾਈ ਦੀ ਮੰਗ ਕਰਦੇ ਹੋ?
ਦੇਖੋ, ਐਸਾ ਹੈ, ਜਦੋਂ ਹੁਣ ਸਰਕਾਰ ਨੇ ਕੋਈ ਸਿਸਟਮ ਬਣਾਤਾ ਵੀ ਅੱਜ ਕੋਈ ਵੀ ਜਿਹੜੀ ਫਾਈਲ ਹੈ ਆਨਲਾਈਨ ਅਪਲਾਈ ਹੋਣੀ ਹੈ, ਤਾਂ ਉਹਦਾ ਪ੍ਰੋਸੀਜਰ ਆਮ ਬੰਦੇ ਨੂੰ ਨਹੀਂ ਪਤਾ ਹੁੰਦਾ। ਉਹ ਪ੍ਰੋਸੀਜਰ ਤਹਿਤ ਉਹਨੂੰ ਕਿਸੇ ਨਾ ਕਿਸੇ ਕੋਲ ਤਾਂ ਜਾਣਾ ਹੀ ਪੈਣਾ। ਰਹਿ ਗਈ ਗੱਲ ਕਿ ਉਹ ਦਸ ਹਜ਼ਾਰ ਲਏਗਾ ਕਿ ਪੰਜ ਹਜ਼ਾਰ ਲਏਗਾ, ਇਹਦੇ ਬਾਰੇ ਜਾਂ ਤਾਂ ਸਰਕਾਰ ਕੋਈ ਨੋਮੀਨੇਟ ਨੋਮੀਨਲ ਜੀ ਫੀਸ ਫਿਕਸ ਕਰ ਦੇਵੇ ਤਾਂ ਕਿ ਲੋਕਾਂ ਨੂੰ ਵੀ ਪਰੇਸ਼ਾਨੀ ਨਾ ਹੋਵੇ। ਤੇ ਇਹ ਵਿਸ਼ਾ ਦਸ ਹਜ਼ਾਰ ਦਾ ਨਹੀਂ ਹੈਗਾ, ਵਿਸ਼ਾ ਇਹ ਹੈ ਕਿ ਉਹ ਦਸ ਹਜ਼ਾਰ ਖਰਚਣ ਦੇ ਬਾਵਜੂਦ, ਉਹ ਪੈਸੇ ਖਰਚਣ ਦੇ ਬਾਵਜੂਦ, ਜਿਨ੍ਹਾਂ ਕੋਲ ਨਕਸ਼ੇ ਪਾਸ ਵੀ ਸੀ ਅੱਜ ਮਕਾਨਾਂ ਦੇ, ਜਿਨ੍ਹਾਂ ਦੇ ਮੀਟਰ ਵੀ ਲੱਗੇ ਹੋਏ ਸੀ, ਅੱਜ ਉਹਨਾਂ ਦੇ ਮਕਾਨਾਂ ਨੂੰ ਇਲੀਗਲ ਕਿਵੇਂ ਕਹਿ ਦਿੱਤਾ ਗਿਆ? ਇਹ ਬੜੀ ਹਾਸੋਹੀਣੀ ਜਿਹੀ ਗੱਲ ਹੈ ਵੀ ਇੱਕ ਇੱਕ ਅਗਰ ਇੱਕ ਸੌ ਗਜ ਦਾ ਮਕਾਨ ਹੈ, ਉਹ ਤਿੰਨ ਮੰਜ਼ਿਲ ਬਣਿਆ ਹੋਇਆ, ਅਗਰ ਤੇ ਇੱਕੋ ਪਰਿਵਾਰ ਕੋਲ ਤਿੰਨ ਫਲੋਰ ਨੇ ਫਿਰ ਉਹ ਲੀਗਲ ਹੈ, ਜੇ ਵਿੱਚੋਂ ਕੋਈ ਇੱਕ ਭਰਾ ਵੇਚ ਕੇ ਦੂਜੇ ਨੂੰ ਵੇਚ ਕੇ ਚਲਾ ਜਾਂਦਾ ਫਿਰ ਉਹ ਇਲੀਗਲ ਹੈ। ਸਾਨੂੰ ਇਸ ਇਲੀਗਲ ਔਰ ਇਲੀਗਲ ਦੀ ਜਿਹੜੀ ਪਰਿਭਾਸ਼ਾ ਸਰਕਾਰ ਦੀ ਸਮਝ ਨਹੀਂ ਆਈ।
ਤੇ ਮੰਗ ਕੀ ਕਰਦੇ ਹੋ ਲਾਸਟ ਦੇ ਵਿੱਚ?
ਮੰਗ ਇਹੀ ਕਰਦੇ ਹਾਂ ਕਿ ਇਹ ਲੋਕਾਂ ਨਾਲ ਜੁੜਿਆ ਹੋਇਆ ਮੁੱਦਾ ਹੈ, ਸਰਕਾਰ ਜਲਦੀ ਤੋਂ ਜਲਦੀ ਇਹਦਾ ਹੱਲ ਕਰੇ।